ਇਸ ਕੱਖਿਆ ਨੂੰ ਵੇਖਣ ਵਾਲੇ ਸਾਰੇ ਵਿਦਿਆਰਥੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਆਓ ਗੁਰ ਇਤਿਹਾਸ ਜਾਣੀਏ। ਪਹਿਲੀ ਪਾਤਸ਼ਾਹੀ ਦਾ ਜਨਮ ਕਿੱਥੇ ਹੋਇਆ, ਇਹਨਾਂ ਦੇ ਪੁੱਤਰਾਂ ਦਾ ਕੀ ਨਾਮ ਸੀ, ਇਹਨਾਂ ਦੀ ਬੀਵੀ ਦਾ ਕੀ ਨਾਮ ਸੀ, ਇਹਨਾਂ ਨੇ ਆਪਣੇ ਜੀਵਨ ਵਿੱਚ ਕਿਹੜੇ ਕਿਹੜੇ ਕੰਮ ਕੀਤੇ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸਿਆ ਸੀ। ਉਹਦੇ ਬਾਅਦ ਸਾਡਾ ਵਿਸ਼ਾ ਚੱਲਿਆ ਹੋਇਆ ਸੀ ਦੂਜੀ ਪਾਤਸ਼ਾਹੀ ਸ੍ਰੀ ਗੁਰੂ ਅੰਗਦ ਦੇਵ ਜੀ, ਉਹਨਾਂ ਦੇ ਅੱਜ ਦੀ ਇਹ ਵਿਸ਼ੇ ਦੀ ਆਖਰੀ ਕਲਾਸ ਹੈ। ਵੇਖੋ ਜੀ, ਅੱਜ ਦਾ ਸਾਡਾ ਵਿਸ਼ਾ ਦੂਜੀ ਪਾਤਸ਼ਾਹੀ ਸ੍ਰੀ ਗੁਰੂ ਅੰਗਦ ਦੇਵ ਜੀ। ਸ੍ਰੀ ਗੁਰੂ ਅੰਗਦ ਦੇਵ ਜੀ ਜਿਸ ਜਗ੍ਹਾ ਤੇ ਕੁਸ਼ਤੀਆਂ ਕਰਾਉਂਦੇ ਸਨ, ਬਈ ਜਿਹੜੀ ਜਗ੍ਹਾ ਤੇ, ਜਿਹੜੀ ਥਾਂ ਤੇ ਗੁਰੂ ਜੀ ਕੁਸ਼ਤੀਆਂ ਕਰਾਉਂਦੇ ਸਨ, ਉਸ ਦਾ ਹੁਣ ਕੀ ਨਾਮ ਹੈ? ਜਿਸ ਥਾਂ ਤੇ ਗੁਰੂ ਜੀ ਕੁਸ਼ਤੀਆਂ ਕਰਾਉਂਦੇ ਹਨ, ਉਸ ਥਾਂ ਦਾ ਹੁਣ ਕੀ ਨਾਮ ਹੈ? ਇਹਦਾ ਉੱਤਰ ਹੈਗਾ ਜੀ ਗੁਰਦੁਆਰਾ ਮੱਲ ਅਖਾੜਾ ਸਾਹਿਬ ਤੇ ਖਡੂਰ ਸਾਹਿਬ ਵਿਖੇ। ਮੱਲ ਅਖਾੜਾ ਸਾਹਿਬ ਤੇ ਖਡੂਰ ਸਾਹਿਬ ਵਿਖੇ ਸ੍ਰੀ ਗੁਰੂ ਅੰਗਦ ਦੇਵ ਜੀ ਕੁਸ਼ਤੀਆਂ ਕਰਾਉਂਦੇ ਸਨ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਹਮਾਯੂ ਬਾਦਸ਼ਾਹ ਸ਼ੇਰ ਸ਼ਾਹ ਸੂਰੀ ਕੋਲੋਂ, ਜਿਹੜਾ ਹੁਮਾਯੂ ਬਾਦਸ਼ਾਹ ਸੀ, ਸ਼ੇਰ ਸ਼ਾਹ ਸੂਰੀ ਕੋਲੋਂ ਹਾਰ ਖਾਣ ਤੋਂ ਬਾਅਦ ਸ੍ਰੀ ਗੁਰੂ ਅੰਗਦ ਦੇਵ ਜੀ ਕੋਲ ਕਿਸ ਜਗ੍ਹਾ ਤੇ ਆਇਆ ਸੀ? ਵੀ ਜਿਹੜਾ ਹੁਮਾਯੂ ਸੀ, ਬਾਦਸ਼ਾਹ ਸੀ, ਸ਼ੇਰ ਸ਼ਾਹ ਸੂਰੀ ਕੋਲੋਂ ਹਾਰ ਖਾਣ ਤੋਂ ਬਾਅਦ ਸ੍ਰੀ ਗੁਰੂ ਅੰਗਦ ਦੇਵ ਜੀ ਕੋਲ ਕਿਸ ਜਗ੍ਹਾ ਤੇ ਆਇਆ ਸੀ? ਇਹਦਾ ਉੱਤਰ ਹੈਗਾ ਜੀ ਖਡੂਰ ਸਾਹਿਬ ਵਿਖੇ। ਕਿੱਥੇ? ਖਡੂਰ ਸਾਹਿਬ ਵਿਖੇ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਸ੍ਰੀ ਗੁਰੂ ਅੰਗਦ ਦੇਵ ਜੀ ਕਦੋਂ ਅਤੇ ਕਿੰਨੀ ਉਮਰ ਵਿੱਚ ਜੋਤੀ ਜੋਤ ਸਮਾਏ ਹਨ? ਸ੍ਰੀ ਗੁਰੂ ਅੰਗਦ ਦੇਵ ਜੀ ਵੀ ਕਿੰਨੀ ਉਮਰ ਵਿੱਚ ਜੋਤੀ ਜੋਤ ਸਮਾ ਗਏ ਹਨ? ਵੇਖੋ ਜੀ, ਇਹਦਾ ਉੱਤਰ ਹੈ ਜੀ 1552 ਈਸਵੀ ਨੂੰ 48 ਸਾਲ ਦੀ ਉਮਰ ਵਿੱਚ, 1552 ਈਸਵੀ ਨੂੰ 48 ਸਾਲ ਦੀ ਉਮਰ ਵਿੱਚ ਸ੍ਰੀ ਗੁਰੂ ਅੰਗਦ ਦੇਵ ਜੀ ਜੋਤੀ ਜੋਤ ਸਮਾ ਗਏ। ਅੱਗੇ ਵਾਲਾ ਵੇਖੋ ਜੀ, ਪ੍ਰਸ਼ਨ ਕਿਹੜਾ ਸੀ? ਸ੍ਰੀ ਗੁਰੂ ਅੰਗਦ ਦੇਵ ਜੀ, ਸ੍ਰੀ ਗੁਰੂ ਅਮਰਦਾਸ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸੇਵਾ ਵਿੱਚ ਕਿਵੇਂ ਆਏ? ਬਈ ਸ੍ਰੀ ਗੁਰੂ ਅਮਰਦਾਸ ਜੀ ਜਿਹੜੇ ਗੁਰੂ ਅੰਗਦ ਦੇਵ ਜੀ ਦੀ ਸੇਵਾ ਵਿੱਚ ਕਿਵੇਂ ਆਏ? ਸ੍ਰੀ ਗੁਰੂ ਅੰਗਦ ਦੇਵ ਜੀ ਦੀ ਪੁੱਤਰੀ, ਉਹਦੀ ਸਪੁੱਤਰੀ ਕੌਣ? ਬੀਬੀ ਅਮਰੋ ਜੀ ਵੱਲੋਂ ਅੰਮ੍ਰਿਤ ਵੇਲੇ ਪੜ੍ਹੀ ਬਾਣੀ ਦਾ ਪਾਠ ਸੁਣ ਕੇ। ਆ ਪੁੱਛਿਆ ਗਿਆ ਸੀ, ਸ੍ਰੀ ਗੁਰੂ ਅਮਰਦਾਸ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸੇਵਾ ਵਿੱਚ ਕਦੋਂ ਆਏ? ਸ੍ਰੀ ਗੁਰੂ ਅੰਗਦ ਦੇਵ ਜੀ ਦੀ ਪੁੱਤਰੀ ਬੀਬੀ ਅਮਰੋ ਵੱਲੋਂ ਕੌਣ? ਬੀਬੀ ਅਮਰੋ ਵੱਲੋਂ ਅੰਮ੍ਰਿਤ ਬਾਣੀ ਵੇਲੇ ਪੜ੍ਹੀ ਗਈ ਬਾਣੀ ਦਾ ਪਾਠ ਸੁਣ ਕੇ। ਅੱਗੇ ਵਾਲਾ ਕਿਹੜਾ ਸੀ ਪ੍ਰਸ਼ਨ? ਸ੍ਰੀ ਗੁਰੂ ਅੰਗਦ ਦੇਵ ਜੀ ਨੇ ਅੱਗੋਂ ਗੁਰਿਆਈ ਕਿਸ ਨੂੰ ਬਖਸ਼ਿਸ਼ ਕੀਤੀ? ਸ੍ਰੀ ਗੁਰੂ ਅੰਗਦ ਦੇਵ ਜੀ ਨੇ ਆਪਣੇ ਤੋਂ ਅੱਗੋਂ ਦੇ ਉਹਨਾਂ ਨੂੰ ਗੁਰੂ ਨਾਨਕ ਦੇਵ ਨੂੰ ਗੁਰਿਆਈ ਬਖਸ਼ੀ ਸੀ, ਅੰਗਦ ਦੇਵ ਨੂੰ, ਤੇ ਅੰਗਦ ਦੇਵ ਨੂੰ ਆਪਣੇ ਤੋਂ ਅੱਗੋਂ ਗੁਰਿਆਈ ਕਿਸ ਨੇ ਬਖਸ਼ੀ? ਸ੍ਰੀ ਗੁਰੂ ਅਮਰਦਾਸ ਜੀ ਨੂੰ। ਕਿਸ ਨੂੰ? ਸ੍ਰੀ ਗੁਰੂ ਅਮਰਦਾਸ ਜੀ ਨੂੰ। ਅੱਜ ਦਾ ਸਾਡਾ ਵਿਸ਼ਾ ਇੱਥੇ ਹੀ ਸਮਾਪਤ ਹੋਇਆ ਸੀ। ਅੱਜ ਦੀ ਕੱਖਿਆ ਕਿਵੇਂ ਲੱਗੀ, ਮੈਨੂੰ ਕਮੈਂਟ ਬਾਕਸ ਵਿੱਚ ਦੱਸਣਾ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।